ਸਿੱਖ ਕੌਮ ਵਿੱਚ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਹੋ ਕੇ ਜਦੋਂ ਅਰਦਾਸ ਕੀਤੀ ਜਾਂਦੀ ਹੈ ਤਾਂ ਉਸ ਅਰਦਾਸ ਵਿੱਚ ਅਨੇਕਾਂ ਸ਼ਹੀਦਾਂ ਸਿੰਘਾਂ ਸਿੰਘਣੀਆਂ ਦਾ ਜ਼ਿਕਰ ਆਉਂਦਾ ਹੈ, ਜਿਨ੍ਹਾਂ ਨੇ ਧਰਮ ਖਾਤਰ ਆਪਣੀ ਜਾਨ ਕੁਰਬਾਨ ਕੀਤੀ, ਸਿੱਖੀ ਸਿਦਕ ਨਿਭਾਇਆ, ਗੁਰੂ ਵੱਲੋਂ ਦੱਸੇ ਮਾਰਗ ਉੱਤੇ ਦ੍ਰਿੜ ਰਹੇ ਅਤੇ ਅਡੋਲ ਰਹਿੰਦਿਆਂ ਸ਼ਹੀਦੀ ਪ੍ਰਾਪਤ ਕੀਤੀ। ਸ਼ਹੀਦੀ ਵੀ ਉਹ ਪ੍ਰਾਪਤ ਕੀਤੀ ਜਿਸ ਦਾ ਰੱਤੀ ਭਰ ਵੀ ਅਫਸੋਸ ਜਾਂ ਦੁੱਖ ਨਹੀਂ ਮਨਾਇਆ, ਸਗੋਂ ਇਸ ਨੂੰ ਚੜ੍ਹਦੀ ਕਲਾ ਦੇ ਨਾਲ ਸਵੀਕਾਰ ਕੀਤਾ। ਸਾਲ ਦੇ ਇਹ ਦਿਨ, ਯਾਨੀ ਕਿ ਪੋਹ ਮਹੀਨੇ ਦੇ ਇਹ ਦਿਨ ਅਤੇ ਆਧੁਨਿਕ ਕੈਲੰਡਰ ਦੇ ਦਸੰਬਰ ਮਹੀਨੇ ਦੇ ਇਹ ਦਿਨ ਇਹਨਾਂ ਸ਼ਹਾਦਤਾਂ ਦੇ ਦਿਨਾਂ ਦੀ ਬਾਤ ਪਾਉਂਦੇ ਨੇ ਅਤੇ ਸਾਲ ਦਾ ਅੰਤ ਵੀ ਇਹਨਾਂ ਸੋਚਾਂ ਦੇ ਨਾਲ ਹੀ ਹੁੰਦਾ ਹੈ। ਪਰ ਨਾਲ ਦੀ ਨਾਲ ਇਹ ਵੀ ਬਹੁਤ ਜ਼ਰੂਰੀ ਹੈ ਕਿ ਇਹਨਾਂ ਦਿਨਾਂ ਤੋਂ ਬਾਅਦ ਵੀ ਸਾਲ ਦੇ ਬਾਕੀ ਰਹਿੰਦੇ ਸਮੇਂ ਵੀ, ਨਵੇਂ ਸਾਲ ਵਿੱਚ ਵੀ ਇਹਨਾਂ ਸ਼ਹਾਦਤਾਂ ਨੂੰ ਹਮੇਸ਼ਾ ਆਪਣੇ ਮਨ ਮਸਤਕ ਵਿੱਚ ਕਾਇਮ ਰੱਖਿਆ ਜਾਵੇ ਅਤੇ ਇਸੇ ਤਰ੍ਹਾਂ ਸ਼ਰਧਾਂਜਲੀ ਵੀ ਸਮੁੱਚੇ ਸਾਲ ਦੌਰਾਨ ਸੰਗਤਾਂ ਦੇ ਮਨਾਂ ਵਿੱਚ ਵਸਣੀ ਜ਼ਰੂਰੀ ਹੈ। ਨਾਲ ਦੀ ਨਾਲ ਇਹ ਵੀ ਚੇਤੇ ਰੱਖਿਆ ਜਾਣਾ ਉਨਾ ਹੀ ਜ਼ਰੂਰੀ ਹੈ, ਜ਼ਿਹਨ ਵਿੱਚ ਇਹ ਗੱਲ ਵੀ ਵਸਾਉਣੀ ਜ਼ਰੂਰੀ ਹੈ ਕਿ ਸ਼ਹਾਦਤਾਂ ਦੀ ਇਸ ਰੁੱਤ, ਯਾਨੀ ਕਿ ਪੋਹ ਮਹੀਨੇ ਦੇ ਇਹਨਾਂ ਦਿਨਾਂ ਤੋਂ ਬਾਅਦ ਵੀ ਸਿੱਖ ਧਰਮ ਵਿੱਚ, ਸਿੱਖ ਇਤਿਹਾਸ ਵਿੱਚ ਸ਼ਹਾਦਤਾਂ ਦਾ ਦੌਰ ਜਾਰੀ ਰਿਹਾ ਅਤੇ ਇਸੇ ਅੰਦਾਜ਼ ਵਿੱਚ ਜਾਰੀ ਰਿਹਾ। ਸਮੇਂ-ਸਮੇਂ ਉੱਪਰ ਸਿੱਖ ਕੌਮ ਨੇ ਇਸ ਤੋਂ ਬਾਅਦ ਵੀ ਇਹਨਾਂ ਦਿਨਾਂ ਦੇ ਸ਼ਹੀਦਾਂ ਤੋਂ ਪ੍ਰੇਰਨਾ ਲੈਂਦਿਆਂ ਆਪਣੀ ਜਾਨ ਤਲੀ ਉੱਤੇ ਧਰ ਕੇ ਹੱਕ ਸੱਚ, ਜ਼ਬਰ ਦੇ ਵਿਰੁੱਧ, ਜ਼ੁਲਮ ਦੇ ਖਿਲਾਫ ਮੈਦਾਨ ਵਿੱਚ ਡਟਣਾ ਕਬੂਲ ਕੀਤਾ। ਗੱਲ ਭਾਵੇਂ ਬਾਬਾ ਬੰਦਾ ਸਿੰਘ ਬਹਾਦਰ ਦੀ ਹੋਵੇ, ਉਸ ਤੋਂ ਬਾਅਦ ਸਿੱਖ ਫੌਜਾਂ ਦੀ ਹੋਵੇ, ਵੱਖ-ਵੱਖ ਮਿਸਲਾਂ ਦੀ ਹੋਵੇ, ਸਿੰਘਾਂ ਵੱਲੋਂ ਦਿੱਲੀ ਦੇ ਲਾਲ ਕਿਲੇ ਉੱਤੇ ਝੁਲਾਏ ਕੇਸਰੀ ਨਿਸ਼ਾਨ ਸਾਹਿਬ ਦੀ ਹੋਵੇ, ਜਾਂ ਫਿਰ ਮੁਗਲ ਹਕੂਮਤ ਅਤੇ ਉਸ ਤੋਂ ਬਾਅਦ ਵਿਦੇਸ਼ੀ ਫਿਰੰਗੀ ਅੰਗਰੇਜ਼ੀ ਸ਼ਾਸਕਾਂ ਦੇ ਵਿਰੁੱਧ ਹੋਏ ਸੰਘਰਸ਼ ਦੀ ਹੋਵੇ, ਸਿੱਖ ਕੌਮ ਅਤੇ ਸਿੱਖ ਫੌਜਾਂ ਨੇ ਗੁਰੂ ਸਾਹਿਬ ਵੱਲੋਂ ਪਾਏ ਪੂਰਨਿਆਂ ਅਤੇ ਪੋਹ ਦੀ ਰੁੱਤ ਦੇ ਸ਼ਹੀਦਾਂ ਦੀ ਸੋਚ, ਸਿਧਾਂਤ ਅਤੇ ਫਲਸਫੇ ਤੋਂ ਪ੍ਰੇਰਨਾ ਲੈਂਦਿਆਂ ਹਮੇਸ਼ਾ ਸ਼ਹਾਦਤਾਂ ਦੇ ਰਾਹ ਨੂੰ ਚੁਣਿਆ ਅਤੇ ਸਿੱਖ ਕੌਮ ਦੀਆਂ ਸ਼ਹਾਦਤਾਂ ਦੀ ਇਸ ਲੜੀ ਵਿੱਚ ਅੱਗੇ ਜਾ ਕੇ ਛੋਟਾ ਘੱਲੂਘਾਰਾ ਅਤੇ ਇਸੇ ਤਰ੍ਹਾਂ ਦੇ ਹੋਰ ਵੀ ਸਾਕੇ ਸਾਹਮਣੇ ਆਏ, ਜਿਵੇਂ ਕਿ ਸਾਕਾ ਨਨਕਾਣਾ ਸਾਹਿਬ। ਸਿੱਖ ਕੌਮ ਨੇ ਕਈ ਮੋਰਚੇ ਵੀ ਲਾਏ ਅਤੇ ਲੰਮੇ ਸੰਘਰਸ਼ ਵੀ ਲੜੇ ਅਤੇ ਇਹਨਾਂ ਦਾ ਰੁਝਾਨ ਆਧੁਨਿਕ ਸਮੇਂ ਤੱਕ ਵੀ ਜਾਰੀ ਰਿਹਾ।
ਹੁਣ ਵੀ ਸਿੱਖ ਕੌਮ ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚ ਵੱਖ-ਵੱਖ ਅੰਦਾਜ਼ ਵਿੱਚ ਸੇਵਾ ਕਾਰਜ ਵੀ ਕਰਦੀ ਹੈ ਅਤੇ ਮੁਸ਼ਕਲ ਸਮੇਂ ਉੱਤੇ ਗੁਰੂ ਕੇ ਸਿੱਖ ਦੁਨੀਆ ਦੇ ਹਰ ਕੋਨੇ ਵਿੱਚ ਮਨੁੱਖਤਾ ਦੀ ਸੇਵਾ ਲਈ ਖੜੇ ਨਜ਼ਰ ਆਉਂਦੇ ਨੇ ਅਤੇ ਇਸ ਸਮੁੱਚੇ ਰੁਝਾਨ ਦੀ ਪ੍ਰੇਰਨਾ ਗੁਰੂ ਸਾਹਿਬਾਨ ਦੇ ਦਸੰਬਰ ਮਹੀਨੇ ਦੇ ਪੋਹ ਦੇ ਇਸ ਇਤਿਹਾਸ ਤੋਂ ਹੀ ਮਿਲਦੀ ਹੈ, ਕਿਉਂਕਿ ਜੋ ਵੀ ਸ਼ਹਾਦਤਾਂ ਹੋਈਆਂ ਉਹ ਹਮੇਸ਼ਾ ਮਾਨਵਤਾ ਦੀ ਭਲਾਈ ਲਈ ਅਤੇ ਹੋਰਨਾਂ ਦੇ ਹਿੱਤਾਂ ਲਈ ਸ਼ਹਾਦਤਾਂ ਦਿੱਤੀਆਂ ਗਈਆਂ ਅਤੇ ਮੌਜੂਦਾ ਸਮੇਂ ਵੀ ਸਿੱਖ ਕੌਮ ਇਸੇ ਤਰ੍ਹਾਂ ਇਸੇ ਮਾਰਗ ਉੱਤੇ ਚੱਲਦੇ ਹੋਏ ਸਮੁੱਚੀ ਲੋਕਾਈ ਅਤੇ ਮਾਨਵਤਾ ਦੀ ਸੇਵਾ ਹਿੱਤ ਖੜੀ ਨਜ਼ਰ ਆਉਂਦੀ ਹੈ ਅਤੇ ਇਹ ਸੇਵਾ ਕਾਰਜ ਅਤੇ ਵਿਲੱਖਣ ਫਲਸਫਾ ਸਿਰਫ ਸਿੱਖੀ ਦੇ ਹਿੱਸੇ ਹੀ ਆਇਆ ਹੈ।
ਵਾਹਿਗੁਰੂ।